ਸਤਿਨਾਮ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਏਕ ਸਿਮਰ ਮਨ ਮਾਹੀ ਰਹਾਉ। ਨਾਮ ਧਿਆਵਹੁ ਹਿਰਦੈ ਬਸਾਵਹੁ ਤਿਸ ਬਿਨ ਕੋ ਨਾਹੀ। ਪ੍ਰਭ ਸਰਣੀ ਆਈਐ ਸਰਬ ਫਲ ਪਾਈਐ ਸਗਲੇ ਦੁਖ ਜਾਹੀ। ਜੀਅਨ ਕੋ ਦਾਤਾ ਪੁਰਖ ਬਿਧਾਤਾ ਨਾਨਕ ਘਟ ਘਟ ਆਹੀ। ਜੀਅਨ ਕੋ ਦਾਤਾ ਪੁਰਖ ਬਿਧਾਤਾ ਨਾਨਕ ਘਟ ਘਟ ਆਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾਹੀ ਕਿਛ ਹੋ ਨਹੀਂ ਕਿਛ ਆਹੀ ਨ ਮੋਰਾ। ਔਸਰ ਲੱਜਾ ਰਾਖ ਲਿਓ ਸਦਨਾ ਜਨ ਤੋਰਾ। ਜੇਤਾ ਜੀਉ ਪਿੰਡ ਸਭ ਤੇਰਾ। ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜਿਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ, ਗੁਰੂ ਖਾਲਸਾ ਸਾਧ ਸੰਗਤ ਜੀ, ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਰਹਿਮਤ ਕੀਤੀ। ਆਸਾ ਮਹੱਲਾ ਪੰਜਵਾਂ। ਆਸਾ ਰਾਗ ਹੈ, ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ। 13ਵੇਂ ਘਰ ਦਾ 8ਵਾਂ ਸ਼ਬਦ ਤੇ ਲੜੀਵਾਰ ਦਾ 148 ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 407 ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ। ਆਸਾ ਮਹੱਲਾ ਪੰਜਵਾਂ। ਏਕ ਸਿਮਰ ਮਨ ਮਾਹੀ। ਏਕ ਸਿਮਰ, ਏਕ ਸਿਮਰ, ਏਕ ਸਿਮਰ ਪਿਆਰੇ। ਅਨੇਕਾਂ ਬਾਰ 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 ਬਾਣੀ ਚ ਨਾਮ ਜ਼ਿਕਰ ਆਉਂਦਾ। ਕਹਿੰਦੇ ਸਿਮਰਨਾ ਕਰ ਤਾਂ ਇੱਕ ਨੂੰ, ਇੱਕੇ ਦੀ ਵਿਚਾਰ ਕਰਨੀ ਕਰ, ਇੱਕੇ ਨੂੰ ਜਪਣਾ ਕਰ, ਇੱਕੇ ਨੂੰ ਧਿਆਣਾ ਕਰ, ਇੱਕੇ ਦੀ ਹੀ ਵਿਚਾਰ ਕਰ। ਏਕ ਸਿਮਰ ਮਨ ਮਾਹੀ, ਏਕੇ ਨੂੰ ਹੀ ਮਨ ਵਿੱਚ ਸਿਮਰਨਾ ਕਰ, ਏਕੇ ਨੂੰ ਹੀ ਜਪਣਾ ਕਰ ਭਾਈ। ਕਹਿੰਦੇ ਸਿਮਰਾ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਕਹਿੰਦੇ ਸਾਰੇ ਕਲਾ ਕਲੇਸ਼ ਮਿਟ ਜਾਣਗੇ, ਪਰ ਸ਼ਰਤ ਬਸ਼ਰਤ ਇੱਕ ਨੂੰ ਸਿਮਰਨਾ ਕਰ, ਇੱਕ ਨੂੰ ਧਿਆਣਾ ਕਰ ਮਨ ਵਿੱਚ, ਮਨ ਮਾਹੀ ਮਨ ਵਿੱਚ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ, ਕਿਵੇਂ ਸਿਮਰਨਾ, ਕਿਵੇਂ ਜਪਣਾ, ਉਹਦਾ ਅੱਜ ਜ਼ਿਕਰ ਕਰਦੇ ਨੇ, ਕਿਉਂਕਿ ਏਕ ਸਿਮਰ ਮਨ ਮਾਹੀ ਕਹਿ ਦਿੱਤਾ ਹੈ। ਇੱਥੇ ਸਾਨੂੰ ਹੁਕਮ ਲਾਇਆ ਸਿਮਰਨ ਕਰ ਇੱਕ ਦਾ, ਪਰ ਕਿਵੇਂ ਕਰਨਾ ਉਹ ਅਗਲੀਆਂ ਪੰਕਤੀਆਂ 'ਚ ਕਲੀਅਰ ਕਰਦੇ ਨੇ। ਨਾਮ ਧਿਆਵਹ ਹਿਰਦੈ ਵਸਾਵਹ ਤਿਸ ਬਿਨ ਕੋ ਨਾਹੀ। ਨਾਮ ਨੂੰ ਧਿਆਣਾ ਕਰ, ਹਿਰਦੈ ਵਸਾਵਹ, ਹਿਰਦੈ ਭਾਵ ਹਿਰਦੇ ਵਿੱਚ ਉਸ ਨੂੰ ਨਾਮ ਨੂੰ ਵਸਾਣਾ ਕਰ, ਕਿਉਂਕਿ ਇਹ ਜਦ ਧਿਆਣਾ ਅਲੱਗ ਹੈ, ਵਸਾਣਾ ਅਲੱਗ ਹੈ। ਕਿਉਂਕਿ ਨਾਮ ਜਪਣਾ ਰਸਨਾ ਨਾਲ ਹੈ, ਫਿਰ ਹੌਲੀ ਹੌਲੀ ਅੰਤਰ ਜਾਏਗਾ, ਅੰਤਰ ਆਤਮੇ ਅੰਤਰਮੁਖੀ ਜਾਏਗਾ। ਪਰ ਹਿਰਦੇ ਵਿੱਚ ਇਹ ਕਿਸੇ ਵਿਰਲੇ ਦੇ ਵਸਦਾ ਹੈ, ਕਿਉਂਕਿ ਜਪਦੇ ਸਾਰੇ ਨੇ। ਸੋਈ ਰਾਮ ਸਭੈ ਕਹੈ ਸੋਈ ਕੌਤਕ ਹਾਰ। ਰਾਮ ਸਭੇ ਜਪਦੇ ਨੇ, ਸਾਰੀ ਕਾਇਨਾਤ ਕੁੱਲ ਜਹਾਨ ਜਪਦਾ ਹੈ, ਪਰ ਕਿਸੇ ਵਿਰਲੇ ਦੇ ਹਿਰਦੇ ਵਿੱਚ ਨਾਮ ਦੀ ਦਾਤ ਵਸਣੀ ਕਰਦੀ ਹੈ। ਤਿਸ ਬਿਨ ਕੋ ਨਾਹੀ, ਉਹਦੇ ਬਿਨਾਂ ਹੋਰ ਕੋਈ ਵੀ ਤੇਰਾ ਆਸਰਾ ਨਹੀਂ ਹੈ, ਦਰਗਾਹ ਵਿੱਚ ਬੇਲੀ ਕੋਈ ਨਹੀਂ ਹੈ। ਨਾਮ ਤੋਂ ਬਿਨਾਂ ਤੇਰਾ ਕੋਈ ਸੰਗੀ ਸਾਥੀ ਨਹੀਂ ਬਣਨਾ, ਇਹ ਉਹ ਤੋਂ ਬਿਨਾਂ ਹੈ ਕੋਈ ਨਹੀਂ। ਇਸ ਲਈ ਨਾਮ ਨੂੰ ਜਪਣਾ ਵੀ ਕਰ, ਧਿਆਣਾ ਕਰ, ਹਿਰਦੇ ਵਿੱਚ ਵਸਾਣਾ ਕਰ। ਪ੍ਰਭ ਸਰਣੀ ਆਈਐ ਸਰਬ ਫਲ ਪਾਈਐ ਸਗਲੇ ਦੁਖ ਜਾਹੀ। ਪ੍ਰਭ ਸਰਣੀ ਆਈਐ, ਉਹ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤੋਂ ਸਰਣਾਈ ਜੀਓ, ਮੈਂ ਆਸਾ ਰੱਖੀ ਮੇਰੇ ਚਿੱਤ ਮੈਂ ਮੇਰਾ ਸਭੋ ਦੁੱਖ ਗਵਾਈ ਜੀਓ। ਮੇਰੇ ਸਤਿਗੁਰੂ, ਮੈਂ ਬਹੁਤ ਦੂਰ ਦੁਰਾਡੇ ਦਾ ਸਫ਼ਰ ਕਰਦਾ ਹੋਇਆ ਇਸ ਸੰਸਾਰ ਵਿੱਚ ਆਇਆ, ਤੇਰੀ ਸ਼ਰਨ ਵਿੱਚ ਆਇਆ। ਜੋ ਸ਼ਰਨ ਆਵੇ ਤਿਸ ਕੰਠ ਲਾਵੈ ਬਿਰਦ ਸੁਆਮੀ ਸੰਦਾ। ਜਿਹੜੇ ਸ਼ਰਨ ਵਿੱਚ ਆ ਜਾਏ ਤੇਰੇ, ਉਹਨੂੰ ਤੂੰ ਆਪਣੇ ਕੰਠ ਭਾਵ ਆਪਣੇ ਹਿਰਦੇ ਨਾਲ ਲਾ ਲੈਣਾ ਹੈ। ਤੇ ਮੇਰੇ ਸਤਿਗੁਰੂ ਪ੍ਰਭ ਸਰਣੀ ਆਈਐ, ਮੈਂ ਤੇਰੀ ਸ਼ਰਨ ਵਿੱਚ ਆਇਆ ਹਾਂ। ਤੂੰ ਕਹਿੰਦਾ ਆਣਾ ਕਰ ਸਰਬ ਫਲ ਪਾਈਐ, ਫਿਰ ਸਤਿਗੁਰੂ ਕਹਿੰਦੇ ਨੇ ਸਾਰੇ ਫਲ ਮਿਲ ਜਾਣਗੇ, ਸਗਲੇ ਦੁੱਖ ਜਾਹੀ, ਸਾਰੇ ਦੁੱਖ ਮਿਟ ਜਾਣਗੇ। ਅਸੀਂ ਕਹਿੰਦੇ ਹਾਂ ਰੈਡੀਮੇਡ ਮਿਲ ਜਾਏ, ਸੁੱਖ ਰੈਡੀਮੇਡ ਮਿਲ ਜਾਏ, ਨਾਮ ਰੈਡੀਮੇਡ ਮਿਲ ਜਾਏ, ਪਰ ਜਾਣਾ ਨਾ ਪਵੇ ਗੁਰੂ ਘਰ। ਸਤਿਗੁਰੂ ਕਹਿੰਦੇ ਇਸ ਤਰ੍ਹਾਂ ਨਹੀਂ ਹੋ ਸਕਦਾ। ਵੱਤੀ ਵੀ ਵਟਣੀ ਪਏਗੀ, ਇਹਦੇ ਵਿੱਚ ਤੇਲ ਵੀ ਪਾਉਣਾ ਪਏਗਾ ਤੇ ਬਾਹਰੋਂ ਅਗਨ ਵੀ ਦਿਖਾਣੀ ਪਏਗੀ, ਤਾਂ ਉਹ ਵੱਟੀ ਚੱਲਦੀ, ਜੋਤ ਚੱਲਦੀ ਹੈ। ਇਸ ਤਰ੍ਹਾਂ ਮਨ ਵਿੱਚ ਵੀ ਜੋਤ ਹੈ ਨਿਰੰਕਾਰ ਦੀ, ਪਰ ਵੱਟੀ ਨਾਮ ਦੀ ਵਟਣੀ ਪਏਗੀ, ਤੇਲ ਸਤ ਸੰਗਤ ਦਾ ਪਾਉਣਾ ਪਏਗਾ ਤੇ ਗਿਆਨ ਦੇ ਨਾਲ ਇਸ ਨੂੰ ਜਗਾਉਣਾ ਪਏਗਾ। ਸਤਿਗੁਰੂ ਕਹਿੰਦੇ ਨੇ ਫਿਰ ਸਭੇ ਫਲ ਪਾਏ, ਸਰਬ ਫਲ ਪਾਈਐ ਸਗਲੇ ਦੁੱਖ ਜਾਹੀ, ਸਾਰੇ ਦੁੱਖ ਦਰਿੱਦਰ ਨਾਸ਼ ਹੋ ਜਾਂਦੇ ਨੇ। ਜਿਹਨੂੰ ਸਤਿਗੁਰੂ ਕਹਿੰਦੇ ਨੇ ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਜਦੋਂ ਬਾਣੀ ਸੁਣੀ, ਨਾਮ ਜਪਿਆ, ਸਾਰੇ ਤਰ੍ਹਾਂ ਦੇ ਦੁੱਖ ਦਲਿੱਦਰ ਕਲੇਸ਼ ਖਤਮ ਹੋ ਗਏ ਨੇ। ਜੀਅਨ ਕੋ ਦਾਤਾ ਪੁਰਖ ਬਿਧਾਤਾ ਨਾਨਕ ਘਟ ਘਟ ਆਹੀ। ਜੀਅਨ ਕੋ ਦਾਤਾ ਕਹਿੰਦੇ ਭਾਈ ਸਤਿਗੁਰੂ ਜੀ ਬਿਆਨ ਕਰਦੇ ਨੇ, ਗੁਰੂ ਅਰਜਨ ਸਾਹਿਬ ਜੀ ਕਹਿੰਦੇ ਨੇ ਉਹ ਪਰਮੇਸ਼ਰ ਸਾਰੇ ਜੀਆਂ ਨੂੰ ਦਾਤਾਂ ਦੇਣ ਵਾਲਾ ਹੈ, ਪਰ ਉਹਨਾਂ ਦੇ ਕਰਮਾਂ ਦੇ ਅਨੁਸਾਰ ਉਹਨਾਂ ਨੂੰ ਫਲ ਦੀਆਂ ਦਾਤਾਂ ਦਿੰਦਾ ਹੈ, ਉਹਨਾਂ ਦੇ ਕਰਮਾਂ ਦੇ ਅਨੁਸਾਰ ਉਹਨਾਂ ਨੂੰ ਦਾਤ ਵੰਡਣੀ ਕਰਦਾ ਹੈ। ਇਸ ਲਈ ਭਾਈ ਜੀਅਨ ਕੋ ਦਾਤਾ ਪੁਰਖ ਵਿਧਾਤਾ, ਇਸ ਲਈ ਕਿਹਾ ਹੈ, ਦੱਦਾ ਦਾਤਾ ਇੱਕ ਸਭ ਕੋ ਦੇਵਨਹਾਰ। ਕੁੱਲ ਜਹਾਨ ਦੀ ਕਾਇਨਾਤ ਨੂੰ ਦਾਤਾਂ ਦੇਣ ਵਾਲਾ ਹੈ, ਜਹਾਨ ਨੂੰ ਦਾਤਾਂ ਵੰਡਣ ਵਾਲਾ ਹੈ, ਐਡਾ ਸਮਰੱਥ ਹੈ। ਨਾਨਕ ਘਟ ਘਟ ਆਹੀ, ਉਹ ਘਟ ਘਟ ਵਿੱਚ ਵਿਆਪਕ ਪਰਮੇਸ਼ਰ ਆਪਣੇ ਹਿਰਦੇ ਵਿੱਚ ਚਾਹਣਾ ਕਰੋ, ਉਸ ਨੂੰ ਜਪਣਾ ਕਰੋ, ਜਿਹੜਾ ਨਾ ਮਰਹਿ ਨਾ ਠਾਗੇ ਜਾਹੇ।
ਨਾ ਉਹ ਮਰੈ ਨਾ ਠਾਗੇ ਜਾਏ, ਜਿਨ ਕੈ ਰਾਮ ਵਸੈ ਮਨ ਮਾਹੇ। ਕਹਿੰਦੇ ਉਹ ਪਰਮੇਸ਼ਰ ਜਿਹੜਾ ਹਿਰਦੇ ਵਿੱਚ ਵਸਦਾ ਜਿਹਦੇ, ਨਾ ਉਹ ਠੱਗਿਆ ਜਾਂਦਾ ਹੈ, ਨਾ ਉਹ ਜੰਮਣ ਮਰਨ ਦੇ ਗੇੜ ਵਿੱਚ ਪੈਂਦਾ। ਉਸ ਪਰਮਾਤਮਾ ਨੂੰ, ਉਸ ਭਲੀਪੂਤ ਪਰਮਾਤਮਾ ਨੂੰ, ਨਿਰੰਕਾਰ ਨੂੰ ਜਪਣਾ ਕਰੋ, ਜਿਹੜਾ ਰੂਪ ਰੇਖ ਤੋਂ ਨਿਆਰਾ ਹੈ, ਜਿਹੜਾ ਸਾਰੀਆਂ ਦਾਤਾਂ ਸਰਬ ਇੱਛੇ ਫਲ ਦੇਣ ਵਾਲਾ ਹੈ। ਇਸ ਲਈ ਭਾਈ ਘਟ ਘਟ ਆਹੀ, ਘਟ ਘਟ ਵਿੱਚ ਉਹ ਰਮਿਆ ਹੋਇਆ ਹੈ ਤੇ ਹਰੇਕ ਹਿਰਦੇ ਵਿੱਚ ਉਸ ਨੂੰ ਚਾਹਣਾ ਕਰੋ, ਉਸ ਨੂੰ ਜਪਣਾ ਕਰੋ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਤਾਂ ਸ੍ਰੀ ਗੁਰੂ ਅਰਜਨ ਸਾਹਿਬ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਦਿਓ ਅਸੀਸ, ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਘਟੈ ਨਾ ਛੁਟੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਦੇਹੁ ਸੱਜਣ ਅਸੀਸੜੀਆਂ, ਜੋ ਹੋਵੈ ਸਾਹਿਬ ਸਿਉ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।